ਕਿ ਜੋ ਪਿਛਲੇ ਦਿਨੀ ਕੁਝ ਵਾਰਦਾਤਾਂ ਸ਼ਹਿਰ ਦੇ ਵਿੱਚ ਹੋਈਆਂ ਸੀ ਚੋਰੀ ਤੇ ਖੋਹ ਦੀਆਂ, ਉਹਨਾਂ ਨੂੰ ਟਰੇਸ ਕਰਨ ਵਿੱਚ ਅਸੀਂ ਸਫਲਤਾ ਹਾਸਲ ਕੀਤੀ ਹੈ। ਜਿਹੜੀ ਬਰਾਮਦਗੀ ਹੈਗੀ ਆ, ਕੁੱਲ ਤਿੰਨ ਮੋਬਾਈਲ ਤੇ ਇੱਕ ਮੋਟਰਸਾਈਕਲ ਐਚ ਐਫ ਡਿਲਕਸ ਨੇ। ਜਿਹੜੇ ਇਹ ਮੱਝ ਵਾਲੇ ਨੇ, ਇਹ ਜਿਵੇਂ ਇਨੀਸ਼ੀਅਲ ਪੁੱਛਗਿੱਛ ਤੋਂ ਸਾਹਮਣੇ ਗੱਲਾਂ ਆਈਆਂ, ਇਹ ਇੱਕ ਵੱਡੇ ਗਰੋਹ ਦੇ ਹਿੱਸਾ ਨੇ, ਇੱਕ ਛੋਟੀ ਇੱਕ ਸਪਲਿੰਟਰ ਗਰੁੱਪ ਹੈ ਉਹਨਾਂ ਦਾ, ਜੋ ਕਿ ਮੱਝਾਂ ਵੱਖ-ਵੱਖ ਏਰੀਏ ਚੋਂ ਚੋਰੀ ਕਰਕੇ ਇੱਕ ਜਗ੍ਹਾ ਇਕੱਠੀਆਂ ਕਰਕੇ ਉੱਥੋਂ ਅੱਗੇ ਜਾ ਕੇ ਸਪਲਾਈ ਕਰਕੇ ਮੰਡੀਆਂ ਵਿੱਚ ਵੇਚ। ਪੰਜਾਬ ਪੁਲਿਸ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਹਮੇਸ਼ਾ ਤੋਂ ਵਚਨਬੱਧ ਰਹੀ ਹੈ ਇੱਕ ਸੁਖਾਵਾਂ ਮਾਹੌਲ ਸ਼ਹਿਰ ਦੇ ਵਿੱਚ ਮੇਨਟੇਨ ਕਰਨ ਲਈ। ਇਸੇ ਦੀ ਲੜੀ ਵਿੱਚ ਸਾਡੇ ਮਾਨਯੋਗ ਐਸ ਐਸ ਪੀ ਵਰਿੰਦਰ ਸਿੰਘ ਬਰਾੜ ਜੀ ਤੇ ਐਸ ਪੀ ਆਪਰੇਸ਼ਨ ਕਰਨਵੀਰ ਸਿੰਘ ਜੀ ਤੇ ਇਸ ਤੋਂ ਇਲਾਵਾ ਸਾਡੇ ਦੋਨੇ ਐਸ ਐਚ ਓ ਸਿਟੀ ਵਨ ਤੇ ਸਿਟੀ ਟੂ ਸਾਡੀਆਂ ਟੀਮਾਂ ਬਣਾ ਕੇ ਜੋ ਪਿਛਲੇ ਦਿਨੀ ਕੁਝ ਵਾਰਦਾਤਾਂ ਸ਼ਹਿਰ ਦੇ ਵਿੱਚ ਹੋਈਆਂ ਸੀ ਚੋਰੀ ਤੇ ਖੋਹ ਦੀਆਂ, ਉਹਨਾਂ ਨੂੰ ਟਰੇਸ ਕਰਨ ਵਿੱਚ ਅਸੀਂ ਸਫਲਤਾ ਹਾਸਲ ਕੀਤੀ ਹੈ। ਉਹਨਾਂ ਘਟਨਾਵਾਂ ਨੂੰ ਸੋਲਵ ਕਰਦਿਆਂ ਹੋਇਆਂ ਤਿੰਨ ਮੁਕੱਦਮੇ ਟੋਟਲ ਨੇ ਜਿਹੜੇ ਦਰਜ ਕੀਤੇ ਗਏ ਨੇ, ਇੱਕ ਸਿਟੀ ਟੂ ਦੇ ਵਿੱਚ ਤੇ ਦੋ ਮੁਕੱਦਮੇ ਸਿਟੀ ਵਨ ਤੇ ਖੂਹੀ ਸਿਟੀ ਵਨ ਦੇ ਵਿੱਚ।
ਜਿਹੜਾ ਸਿਟੀ ਵਨ ਦਾ ਜਿਹੜਾ ਮੁਕੱਦਮਾ ਹੈ, ਉਹਦੇ ਚ ਕਿੰਨੇ ਗਿ- ਗ੍ਰਿਫਤਾਰ ਕੀਤੇ ਤੇ ਕੀ ਸਮਾਨ ਬਰਾਮਦ ਹੈ?
ਜੀ ਬਿਲਕੁਲ, ਸਿਟੀ ਵਨ ਦਾ ਜਿਹੜਾ ਪਹਿਲਾ ਮੁਕੱਦਮਾ ਹੈਗਾ ਤਿੰਨ ਤਿੰਨ ਚੌਵੀ ਨੂੰ ਦਿੱਤਾ, ਮੁਖਬਰੀ ਦੇ ਆਧਾਰ ਤੇ ਦਿੱਤਾ ਗਿਆ ਹੈਗਾ। ਇਹਦੇ ਵਿੱਚ ਜਿਹੜੀ ਬਰਾਮਦਗੀ ਹੈਗੀ ਆ, ਕੁੱਲ ਤਿੰਨ ਮੋਬਾਈਲ ਤੇ ਇੱਕ ਮੋਟਰਸਾਈਕਲ ਐਚ ਐਫ ਡਿਲਕਸ। ਜਿਹੜੇ ਇਹਦੇ ਵਿੱਚ ਦੋਸ਼ੀ ਦੋ ਪਕੜੇ ਗਏ ਨੇ, ਵਿੱਕੀ ਪੁੱਤਰ ਭਿੰਦਰ ਸਿੰਘ ਵਾਸੀ ਜੌੜੀ ਮੰਦਰ ਗਲੀ ਨੰਬਰ ਤੇਰਾਂ, ਸੂਰਜ ਕੁਮਾਰ ਪੁੱਤਰ ਹੰਸਰਾਜ ਵਾਸੀ ਉੱਤਮ ਵਿਹਾਰ ਕਲੋਨੀ ਗੇਟ ਨੰਬਰ ਤਿੰਨ ਅਬੋਹਰ। ਜਿਹੜੇ ਇਹ ਦੋਸ਼ੀ ਨੇ, ਇਹਨਾਂ ਤੇ ਇਸ ਤੋਂ ਪਹਿਲਾਂ ਵੀ ਚੋਰੀ ਦੇ ਤੇ ਖੋਹ ਦੇ ਮੁਕੱਦਮੇ ਵੱਖ-ਵੱਖ ਥਾਣਿਆਂ ਵਿੱਚ ਦਰਜ ਹਨ ਤੇ ਪਿਛਲੇ ਸਮੇਂ ਹੀ ਇਹ ਜੇਲ੍ਹ ਚੋਂ ਬੇਲ ਉੱਤੇ ਬਾਹਰ ਆਏ ਸੀ। ਜੋ ਇਹਨਾਂ ਦੀ ਪੁੱਛਗਿੱਛ ਵਿੱਚੋਂ ਹੁਣ ਤੱਕ ਇਨੀਸ਼ੀਅਲ ਪੁੱਛਗਿੱਛ ਕੀਤੀ ਗਈ ਹੈ, ਉਸ ਵਿੱਚ ਇਹਨਾਂ ਨੇ ਕੁੱਲ ਆਪਣੇ ਇੱਥੇ ਜਿਹੜੀਆਂ ਪਿਛਲੀਆਂ ਹੋਈਆਂ ਵਾਰਦਾਤਾਂ ਵਿੱਚੋਂ ਤਿੰਨ ਵਾਰਦਾਤਾਂ ਇਸ ਤੋਂ ਇਲਾਵਾ ਵੀ ਹੋਰ ਜਿਹੜੀਆਂ ਮੰਨੀਆਂ ਗਈਆਂ ਨੇ ਇਹਨਾਂ ਵੱਲੋਂ। ਇੱਕ ਤਾਂ ਜਿਹੜੇ ਮੋਬਾਈਲ ਦੀਆਂ ਤਿੰਨ ਸਨੈਚਿੰਗ ਦੀਆਂ ਇਹ ਹੋ ਗਈਆਂ ਤੇ ਤਿੰਨ ਇਸ ਤੋਂ ਇਲਾਵਾ ਹੋਰ ਮੰਨੀਆਂ ਗਈਆਂ ਨੇ, ਇੱਕ ਮੋਟਰਸਾਈਕਲ ਚੋਰੀ ਦਾ।
ਸਰ, ਜਿਹੜੇ ਇਹ ਮੋਬਾਈਲ ਚੋਰ ਅੱਗੇ ਚੋਰ ਮੋਬਾਈਲ ਜਿਹੜੇ ਜਿਹੜੇ ਮੋਬਾਈਲ ਚੋਰੀਆਂ ਕਰਦੇ, ਛੀਨਾ ਝਪਟੀ ਕਰਦੇ ਹੈ, ਇਹ ਮੋਬਾਈਲ ਅੱਗੇ ਕਿੱਥੇ ਵੇਚਦੇ, ਕਿਵੇਂ ਬਰਾਮਦ ਹੋਏ ਜੀ?
ਕੁੱਲ ਮਿਲਾ ਕੇ, ਹਾਂਜੀ ਹਾਂ
ਇਹ ਕੋਈ ਇਹਨਾਂ 'ਚ ਕੋਈ ਦੁਕਾਨਦਾਰ ਦਾ ਕੋਈ ਰੋਲ ਹੈਗਾ?
ਜੀ, ਜਿਹੜੇ ਇਹ ਪੱਖ ਨੇ ਇਨਵੈਸਟੀਗੇਸ਼ਨ ਦੇ, ਇਹ ਸਾਡੇ ਜਾਰੀ ਨੇ, ਉਹਨਾਂ ਦੀ ਰਿਮਾਂਡ ਲੈ ਕੇ ਅਗਲੀ ਜਿਹੜੀ ਪੁੱਛਗਿੱਛ ਹੈਗੀ ਉਹ ਕੀਤੀ ਜਾ ਰਹੀ ਹੈ। ਜੋ ਹੁਣ ਤੱਕ ਸਾਡਾ ਮੇਨ ਫੋਕਸ ਰਿਹਾ ਉਹ ਰਿਕਵਰੀਜ਼ ਤੇ ਰਿਹਾ ਹੈਗਾ, ਜਿਹੜਾ ਰਿਕਵਰੀ ਤੇ ਕਿੰਨੀਆਂ ਵਾਰਦਾਤਾਂ ਟੋਟਲ ਇਹਨਾਂ ਨੇ ਜੋ ਪਹਿਲੇ ਦੇ ਵਿੱਚ ਕੁੱਲ ਸਾਡੀਆਂ ਅੱਠ ਜਿਹੜੀਆਂ ਹੈਗੀਆਂ ਇਹਨਾਂ ਨੇ ਵਾਰਦਾਤਾਂ ਜਿਹੜੀਆਂ ਕਰਨੀਆਂ ਮੰਨੀਆਂ ਤੇ ਉਹ ਉਹਨਾਂ ਦੇ ਵਿੱਚ ਜੋ ਵੀ ਬਰਾਮਦਗੀਆਂ ਉਹ ਕੀਤੀਆਂ ਜਾ ਰਹੀਆਂ ਨੇ। ਤੇ ਇਹਦੇ ਵਿੱਚ ਜਿਵੇਂ ਤੁਸੀਂ ਪੁੱਛਿਆ ਹੀ ਹੈ ਕਿ ਕੋਈ ਵੀ ਜਿੱਥੇ ਇਹਨਾਂ ਵੱਲੋਂ ਕੋਈ ਚੀਜ਼ ਵੇਚੀ ਜਾਂਦੀ ਸੀ ਜਾਂ ਜੇ ਜਿਸ ਵੱਲੋਂ ਵੀ ਖਰੀਦਾ ਫਰੋਖਤ ਚੋਰੀ ਦੇ ਸਮਾਨ ਦੀ ਕੀਤੀ ਜਾਂਦੀ ਸੀ, ਉਹਦੇ ਉੱਤੇ ਵੀ ਪੂਰਾ ਸਖਤੀ ਨਾਲ ਐਕਸ਼ਨ ਲਿਆ ਜਾਵੇਗਾ।
ਸਰ, ਮੋਬਾਈਲ ਕਿੱਧਰੋਂ ਕਿੱਧਰੋਂ ਸਨੈਚਿੰਗ ਕੀਤੇ ਸੀ ਇਹਨਾਂ ਨੇ ਜੀ?
ਮੋਬਾਈਲ ਜਿਹੜੇ ਹੈਗੇ ਨੇ, ਇਹ ਇਹਨਾਂ ਦੇ ਅਬੋਹਰ ਅਬੋਹਰ ਆਪਣੇ ਸਿਟੀ ਵਨ, ਸਿਟੀ ਟੂ ਏਰੀਆ ਦੇ ਕੰਬਾਈਨਡ ਏਰੀਆ ਦੇ ਵਿੱਚੋਂ, ਮਤਲਬ ਕਿ ਅਗਰ ਆਪਾਂ ਕਹਿ ਲਈਏ ਤਾਂ ਅਬੋਹਰ ਦੇ ਵਿੱਚੋਂ ਹੀ ਜਿਹੜੇ ਛੀਨਾ ਝਪਟੀ ਇਹ ਮੋਬਾਈਲ ਇਹਨਾਂ ਵੱਲੋਂ ਕੀਤੇ ਗਏ ਸੀ।
ਇੱਕ ਨਾ ਪਿਛਲੇ ਦਿਨਾਂ ਇੱਕ ਮੱਝ ਚੋਰੀ ਹੋਈ ਸੀ ਨੋਰੇ 'ਚ, ਉਹਦੇ ਸੁਣਿਆ ਵੀ ਬਰਾਮਦ ਕੀਤੀ ਗਈ ਹੈ ਮੱਝ। ਉਹ ਕਿੰਨੇ ਬੰਦੇ ਗ੍ਰਿਫਤਾਰ ਹੈ ਤੇ ਕੀ ਮੱਝ ਬਰਾਮਦ ਹੋਈ ਕਿ ਨਹੀਂ ਹੋਈ?
ਜਿਹੜੇ ਪਿਛਲੇ ਦਿਨੀ ਇੱਕ ਮੱਝ ਜਿਹੜੀ ਇੱਥੋਂ ਚੋਰੀ ਹੋਈ ਸੀ, ਉਹਦੇ ਸੰਬੰਧੀ ਵੀ ਮੁਕੱਦਮਾ ਨੰਬਰ ਪੈਂਤੀ ਹੈਗਾ ਜਿਹੜਾ ਰਜਿਸਟਰ ਕੀਤਾ ਗਿਆ ਸੀ ਤਿੰਨ ਤਿੰਨ ਚੌਵੀ ਨੂੰ ਸਿਟੀ ਵਨ ਥਾਣੇ ਦੇ ਵਿੱਚ। ਇਸ ਦੇ ਵਿੱਚ ਇਨਵੈਸਟੀਗੇਸ਼ਨ ਤੋਂ ਬਾਅਦ ਕੈਮਰਾ ਕੂਮਰਾਸ ਦੇਖਦੇ ਹੋਏ ਵੀ ਕਿਹੜੀ ਗੱਡੀ ਇਹਨਾਂ ਵੱਲੋਂ ਯੂਜ਼ ਕੀਤੀ ਗਈ ਹੈ ਤੇ ਕੀ ਕਿੱਥੇ ਗਏ ਨੇ ਇਹ ਜਾਂ ਕੀ ਹੋਇਆ, ਉਹਨੂੰ ਫੋਲੋ ਕਰਦਿਆਂ ਹੋਇਆਂ ਜਿਹੜੇ ਹੈਗਾ ਆਪਾਂ ਦੋ ਦੋਸ਼ੀ ਆਪਾਂ ਇਹਦੇ 'ਚ ਲੱਭਣ 'ਚ ਕਾਮਯਾਬ ਹੋਏ, ਜਿਹੜੇ ਟਰੇਸ ਕੀਤੇ ਆਪਾਂ ਦੋ ਦੋਸ਼ੀ, ਇੱਕ ਕਾਲਾ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਨੇੜੇ ਗੁਰਦੁਆਰਾ ਇੰਦਰਾ ਨਗਰੀ ਅਬੋਹਰ ਤੇ ਦੂਸਰਾ ਇੰਦਰਜੀਤ ਸਿੰਘ ਪੁੱਤਰ ਦਰਸ਼ਨ ਸਿੰਘ ਵਾਸੀ ਬੱਲਿਆਂ ਵਾਲੀ ਬਠਿੰਡਾ। ਜੋ ਦੂਸਰਾ ਵਿਅਕਤੀ ਹੈ ਇੰਦਰਜੀਤ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜਿਹੜਾ ਪਹਿਲਾ ਹੈਗਾ ਉਹ ਹਾਲੇ ਪੈਂਡਿੰਗ ਹੈ, ਉਹਦੀ ਭਾਲ ਜਾਰੀ ਹੈ। ਤੇ ਇਹਦੇ ਕੋਲੋਂ ਆਪਾਂ ਜਿਹੜੀ ਗੱਡੀ ਹੈਗੀ ਹੈ, ਜਿਹੜੀ ਕਿ ਇਸ ਵਾਰਦਾਤ ਨੂੰ ਅੰਜਾਮ ਦੇਣ ਲਈ ਵਰਤੀ ਗਈ ਸੀ, ਉਹ ਵੀ ਬਰਾਮਦ ਕਰ ਲਈ ਗਈ ਹੈਗੀ ਹੈ। ਤੇ ਜੋ ਅੱਗੇ ਸਾਡੇ ਜਿਹੜੇ ਐਫਰਟਸ ਨੇ ਮੱਝ ਨੂੰ ਟਰੇਸ ਆਊਟ ਕਰਨ ਦੇ, ਉਹ ਸਾਡੇ ਜਾਰੀ ਨੇ।
ਸਰ, ਸਾਰੇ ਖਿਲਾਫ ਮੁਕੱਦਮੇ ਦਰਜ ਹੈਗੇ ਆ ਜੀ?
ਉਸ ਜੀ ਬਿਲਕੁਲ, ਇਹਨਾਂ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਨੇ। ਜਿਹੜੇ ਇਹ ਮੱਝ ਵਾਲੇ ਨੇ, ਇਹ ਜਿਵੇਂ ਇਨੀਸ਼ੀਅਲ ਪੁੱਛਗਿੱਛ ਤੋਂ ਸਾਹਮਣੇ ਗੱਲਾਂ ਆਈਆਂ, ਇਹ ਇੱਕ ਵੱਡੇ ਗਰੋਹ ਦੇ ਹਿੱਸਾ ਨੇ, ਇੱਕ ਛੋਟੀ ਇੱਕ ਸਪਲਿੰਟਰ ਗਰੁੱਪ ਹੈ ਉਹਨਾਂ ਦਾ, ਜੋ ਕਿ ਮੱਝਾਂ ਵੱਖ-ਵੱਖ ਏਰੀਏ ਚੋਂ ਚੋਰੀ ਕਰਕੇ ਇੱਕ ਜਗ੍ਹਾ ਇਕੱਠੀਆਂ ਕਰਕੇ ਉੱਥੋਂ ਅੱਗੇ ਜਾ ਕੇ ਸਪਲਾਈ ਕਰਕੇ ਮੰਡੀਆਂ ਵਿੱਚ ਵੇਚਦੇ ਨੇ।
ਸਰ, ਫੜੇ ਜਾਣ ਤੇ ਮਤਲਬ ਅਹ, ਅਬੋਹਰ ਦੇ ਵਿੱਚ ਵੱਖ-ਵੱਖ ਹੋ ਰਹੀਆਂ ਚੋਰੀਆਂ ਤੇ ਠੱਲ ਪਊਗੀ ਕੋਈ?
ਜੀ ਬਿਲਕੁਲ, ਦੇਖੋ ਜਿਵੇਂ ਇਸ ਤੋਂ ਇਲਾਵਾ ਮੈਂ ਤੁਹਾਨੂੰ ਇੱਥੇ ਇਹ ਵੀ ਦੱਸਣਾ ਚਾਹੂੰਗਾ, ਸਿਟੀ ਟੂ ਏਰੀਏ ਦੇ ਵਿੱਚ ਵੀ ਕੁੱਲ ਮੁਕੱਦਮਾ ਨੰਬਰ ਪੰਦਰਾਂ ਜਿਹੜਾ ਤਿੰਨ ਤਿੰਨ ਚੌਵੀ ਨੂੰ ਹੀ ਦਿੱਤਾ ਗਿਆ, ਇਹਦੇ ਵਿੱਚ ਦੋ ਦੋਸ਼ੀ ਜਿਹੜੇ ਫੜੇ ਗਏ ਨੇ, ਅਨਿਲ ਉਰਫ ਧਲੂਆ ਪੁੱਤਰ ਸਰਵਣ ਕੁਮਾਰ ਤੇ ਦੂਸਰਾ ਵਿਰਜੂ ਪੁੱਤਰ ਜੋਗਾਰਾਮ। ਇਹਨਾਂ ਉੱਤੇ ਵੀ, ਅਨਿਲ ਉੱਤੇ ਇਸ ਤੋਂ ਪਹਿਲਾਂ ਕੁੱਲ ਸੱਤ ਮੁਕੱਦਮੇ ਦਰਜ ਨੇ, ਜਿਨ੍ਹਾਂ ਵਿੱਚ ਛੇ ਤਾਂ ਸਿਟੀ ਟੂ ਏਰੀਆ ਦੇ ਹੀ ਨੇ ਤੇ ਇੱਕ ਜਿਹੜਾ ਮੁਕੱਦਮਾ ਸਿਟੀ ਵਨ ਏਰੀਆ ਦਾ ਹੈਗਾ। ਇਹ ਚੋਰੀ ਤੇ ਇਹ ਚੀਜ਼ਾਂ ਕਰਨ ਦੇ ਆਦੀ ਨੇ। ਇਹਨਾਂ ਕੋਲੋਂ ਦੋ ਮੋਟਰਸਾਈਕਲ ਜਿਹੜੇ ਚੋਰੀਸ਼ੁਦਾ ਨੇ ਬਰਾਮਦ ਹੋਏ ਨੇ। ਇਸ ਤੋਂ ਇਲਾਵਾ ਵੀ ਇਹ ਕੁਝ ਵਾਰਦਾਤਾਂ ਜਿਹੜੀਆਂ ਆਪਣੇ ਇਹ ਪਿਛਲੇ ਸਮੇਂ ਵਿੱਚ ਛੋਟੀਆਂ-ਛੋਟੀਆਂ ਵਾਰਦਾਤਾਂ ਆਪਣੇ ਅਬੋਹਰ ਵਿੱਚ ਹੋਈਆਂ ਨੇ, ਉਹਨਾਂ ਇਹ ਉਹ ਮੰਨਦੇ ਨੇ ਕਿ ਇਹਨਾਂ ਵੱਲੋਂ ਕੀਤੀਆਂ ਗਈਆਂ ਨੇ, ਜਿਸ ਦੀ ਤਫਤੀਸ਼ ਅਜੇ ਜਾਰੀ ਹੈ।
ਸਰ।
ਸਰ, ਲੱਗਦਾ ਵੀ ਜਿਹੜੀਆਂ ਪੁਰਾਣੀਆਂ ਕਾਫੀ ਚੋਰੀ ਹੋਈਆਂ, ਉਹਨਾਂ ਵਿੱਚੋਂ ਕੁਝ ਟ੍ਰੇਸ ਹੋ ਜਾਣਗੀਆਂ ਇਹਨਾਂ ਕਰਕੇ?
ਜੀ ਬਿਲਕੁਲ, ਅਗਰ ਮੈਂ ਤੁਹਾਨੂੰ ਕਲੀਅਰਲੀ ਦੱਸਾਂ ਤਾਂ ਸਾਡੀਆਂ ਕਰੀਬਨ ਗਿਆਰਾਂ ਚੋਰੀਆਂ ਜਿਹੜੀਆਂ ਹੈਗੀਆਂ ਨੇ, ਜਿਹੜੀਆਂ ਤਾਂ ਸਿੱਧੀਆਂ ਟਰੇਸ ਨੇ ਹੁਣ ਤੱਕ, ਤੇ ਉਸ ਤੋਂ ਇਲਾਵਾ ਜਿਹੜੀਆਂ ਹੋਰ ਜਿਹੜੀ ਇਹਨਾਂ ਦੀ ਰਿਮਾਂਡ ਦੇ ਦੌਰਾਨ ਪੁੱਛਗਿੱਛ ਵਿੱਚ ਹੋਰ ਜਿਹੜੀਆਂ ਵਾਰਦਾਤਾਂ ਇਹਨਾਂ ਨੇ ਇਹ ਕਰਦੇ ਰਹੇ ਨੇ, ਉਹ ਉਹ ਵੀ ਆਪਾਂ ਸਾਹਮਣੇ ਲਿਆਉਣ 'ਚ ਕਾਮਯਾਬ ਹੋਵਾਂਗੇ। ਇਹਦੇ ਵਿੱਚ ਹੁਣ ਮੈਂ ਤੁਹਾਨੂੰ ਦੱਸਦਾ, ਟੋਟਲ ਮਤਲਬ ਕਿ ਤਿੰਨ ਹੀ ਮੁਕੱਦਮਿਆਂ 'ਚ ਸਿਟੀ ਵਨ ਤੇ ਸਿਟੀ ਟੂ ਦੇ ਵਿੱਚ ਛੇ ਦੋਸ਼ੀ ਨੇ ਟੋਟਲ, ਛੇ ਵਿੱਚੋਂ ਪੰਜ ਗ੍ਰਿਫਤਾਰ ਨੇ, ਇੱਕ ਦੋਸ਼ੀ ਦੀ ਭਾਲ ਜਾਰੀ ਹੈ। ਇਹਨਾਂ ਦੇ ਸਾਰਿਆਂ ਦੇ ਪੰਜਾਂ ਦੇ ਪੰਜਾਂ ਦੇ ਪਾਸਟ ਕ੍ਰਿਮੀਨਲ ਰਿਕਾਰਡ ਜਿਹੜਾ ਹੈ ਤੇ ਉਹ ਕਾਫੀ ਮਾੜਾ, ਤੇ ਇਹਨਾਂ ਦੀ ਪੁੱਛਗਿੱਛ ਤੋਂ ਅੱਗੇ ਵੀ ਕੁਝ ਹੋਰ ਗੱਲਾਂ ਸਾਹਮਣੇ ਆਉਣਗੀਆਂ ਜੀ।
ਸਰ, ਜਿਹੜੇ ਦੋ ਮੋਟਰਸਾਈਕਲ ਫੜੇ ਆ, ਉਹ ਕਿੱਥੋਂ ਕਿੱਥੋਂ ਚੋਰੀ ਹੋਏ ਸੀ ਜੀ?
ਜੀ, ਇਹ ABOHAR ਦੇ ਵਿੱਚੋਂ ਹੀ ਜੋ ਵੀ ਇਹਨਾਂ ਦੀਆਂ ਵਾਰਦਾਤਾਂ ਨੇ, ਇਹ ਆਪਣਾ ABOHAR ਐਂਡ ਐਡਜੋਇਨਿੰਗ ਆਪਾਂ ਕਹਿ ਸਕਦੇ ਹਾਂ, ਇੱਥੋਂ ਹੀ ਇਹ ਐਕਟਿਵ ਸੀ। ਇਹਨਾਂ ਦੇ ਮੈਂ ਮੋਡਸ ਆਪਰੈਂਡੀ ਬਾਰੇ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹ ਜਿਹੜੇ ਹੈਗੇ ਨੇ, ਇਹਦੇ ਵਿੱਚ ਮੱਝ ਚੋਰੀ ਵਾਲੇ ਨੂੰ ਅਗਰ ਐਕਸੈਪਟ ਰੱਖੀਏ, ਜਿਹੜੀਆਂ ਦੂਸਰੀਆਂ ਚੋਰੀਆਂ ਵਾਲੇ ਬੰਦੇ ਨੇ ਇਹ ਸਾਰੇ ਆਦਤਨ ਚੋਰ ਨੇ, ਨਸ਼ੇ ਦੇ ਆਦੀ ਨੇ, ਤੇ ਇਹਨਾਂ ਇਹਨਾਂ ਦਾ ਜਿਹੜਾ ਇਹ ਹੈਗਾ ਕਿ ਬਸ ਆਪਣਾ ਓਨੇ ਕੁ ਦੀ ਚੀਜ਼ ਚੋਰੀ ਕਰ ਲਈ ਜਿੰਨੇ ਕੁ ਦਾ ਇਹਨਾਂ ਨੇ ਆਪਣਾ ਕੋਈ ਵੀ ਨਸ਼ਾ ਪੱਤਾ ਜਾਂ ਕੁਝ ਵੀ ਕਰਨਾ ਹੈਗਾ।
ਨਸ਼ੇ ਕਰਕੇ ਮਤਲਬ ਚੋਰੀਆਂ ਕਰ ਰਹੇ ਸੀ ਲੱਗਦਾ।
ਜੋ ਇਨੀਸ਼ੀਅਲੀ ਹੁਣ ਇਹਨਾਂ ਦਾ ਦੇਖਣ ਤੋਂ ਸਾਹਮਣੇ ਆ ਰਿਹਾ ਵੀ ਨਸ਼ੇ ਦੀ ਪੂਰਤੀ ਜਾਂ ਆਪਣੇ ਕੋਈ, ਜਿਵੇਂ ਪਹਿਲਾਂ ਵੀ ਆਪਣੀਆਂ ਕਈ ਵਾਰੀ ਗੱਲਾਂ ਹੋਈਆਂ ਕਿ ਆਪਣੇ ਕੋਈ ਸ਼ੌਂਕ ਪੂਰੇ ਕਰਨ ਨੂੰ ਕਹਿ ਲਈਏ, ਉਸ ਮੰਤਵ ਲਈ ਇਹਨਾਂ ਵੱਲੋਂ ਚੋਰੀਆਂ ਕੀਤੀਆਂ ਜਾ ਰਹੀਆਂ।
ਸਰ, ਵੈਸੇ ਤਾਂ ਸਾਰੀ ਪੁਲਿਸ ਐਫਰਟ ਕਰ ਰਹੀ ਹੈ ਚੋਰੀਆਂ ਫੜਨ ਵਾਸਤੇ, ਅਪਰਾਧੀਆਂ ਨੂੰ ਫੜਨ ਵਾਸਤੇ, ਮੇਨ ਐਫਰਟ ਕਿਹਦੇ ਰਹੀ ਹੈ ਇਹਨਾਂ ਨੂੰ ਫੜਨ ਵਾਸਤੇ?
ਇਹਨਾਂ ਵਿੱਚ ਮੈਂ ਤੁਹਾਨੂੰ ਕਲੀਅਰਲੀ ਦੱਸਣਾ ਚਾਹਾਂਗਾ, ਸਾਡੇ S H O city one ਤੇ ਐਸ ਐਚ ਓ ਸਿਟੀ ਟੂ ਅੱਜ ਹੀ ਇਹਨਾਂ ਨੇ ਜੁਆਇਨ ਕੀਤਾ ਇਹਨਾਂ ਦੀਆਂ, ਲੇਕਿਨ ਜਿਹੜੀ ਇਹਨਾਂ ਦੀ ਟੀਮ ਰਹੀ ਹੈਗੀ ਹੈ ਉਹਨਾਂ ਨੇ ਬੜੇ ਹੀ ਵਧੀਆ ਢੰਗ ਨਾਲ ਕੰਮ ਕੀਤਾ, ਤੇ ਉਹਨਾਂ ਦੇ ਜਿਹੜੇ ਸਾਰੇ ਹੀ ਤੁਸੀਂ ਸ਼ਹਿਰ ਵਿੱਚ ਵੈਸੇ ਵੀ ਦੇਖਿਆ ਹੋਣਾ ਕਿ ਸ਼ਾਮ ਨੂੰ ਵੀ ਫਲੈਗ ਮਾਰਚਸ ਕੱਢੇ ਜਾ ਰਹੇ ਨੇ, ਸਖਤ ਨਾਕਾਬੰਦੀ ਕੀਤੀ ਜਾ ਰਹੀ ਹੈ ਤਾਂ ਜੋ ਕੋਈ ਵੀ ਇਸ ਪ੍ਰਕਾਰ ਦਾ ਅਸਮਾਜਿਕ ਤੱਤ ਹੈਗਾ ਜਿਹੜਾ ਉਹ ਸ਼ਹਿਰ ਦੀ ਪੀਸ ਨੂੰ ਡਿਸਟਰਬ ਨਾ ਕਰ ਸਕੇ ਤੇ ਸ਼ਹਿਰ ਸ਼ਾਂਤੀ ਨਾਲ ਸਾਰਾ ਇਹਦੇ ਵਿੱਚ ਚੱਲਦਾ ਰਹੇ।
ਸਰ, ਇੱਕ ਕੱਲ ਹੋਈ ਸੀ ਘਟਨਾ ਜਿਹੜੀ ਅਹ, ਗੋਲੀ ਚੱਲੀ ਸੀ, ਉਹਦੇ ਵਿੱਚ ਕੋਈ ਹੱਥ ਲੱਗੀ ਪੁਲਿਸ ਦੇ ਸਫਲਤਾ?
ਉਸ ਦੇ ਵਿੱਚ ਜਿਹੜੀ ਕੱਲ੍ਹ ਗੋਲੀ ਵਾਲੀ ਘਟਨਾ ਹੈ, ਉਹਦੇ ਵਿੱਚ ਜੋ ਇਨੀਸ਼ੀਅਲ ਇਨਫੋਰਮੇਸ਼ਨ ਹੈਗੀ ਹੈ ਪੁਲਿਸ ਕੋਲੇ ਕਿ ਦੋ ਪਾਰਟੀਆਂ ਦਾ ਆਪਸ ਵਿੱਚ ਕੋਈ ਮੁੰਡਿਆਂ ਦਾ ਆਪਸ ਵਿੱਚ ਕੋਈ ਰੌਲਾ ਸੀ ਤੇ ਆਪਸੀ ਰੰਜਿਸ਼ਬਾਜੀ ਦੇ ਕਾਰਨ ਇਹ ਇੱਕ ਗਰੁੱਪ ਨੇ ਦੂਜੇ ਗਰੁੱਪ ਦੇ ਇਹ ਫਾਇਰ ਆਰਮ ਇੰਜਰੀ ਜਿਹੜੀ ਹੈਗੀ ਹੈ ਕੀਤੀ ਹੈ। ਤੋ ਉਹਦਾ ਪਿਛਲਾ ਐਗਜ਼ੈਕਟ ਕਾਰਨ ਕੀ ਹੈ, ਕਿਉਂ ਇਹਨਾਂ ਦੀ ਰੰਜਿਸ਼ਬਾਜੀ ਚੱਲਦੀ ਸੀ, ਉਹਦੇ ਬਾਰੇ ਹਾਲੇ ਕਲੀਅਰ ਕੋਈ ਚੀਜ਼ ਜਿਹੜੀ ਹੈਗੀ ਸਾਹਮਣੇ ਨਹੀਂ ਆਈ ਹੈਗੀ, ਜਿਹਦੇ ਸੰਬੰਧੀ ਪਰਚਾ ਦਰਜ ਕਰ ਲਿਆ ਗਿਆ ਤੇ ਅਗਲੀ ਇਨਵੈਸਟੀਗੇਸ਼ਨ ਜਾਰੀ ਹੈ
ਠੀਕ ਹੈ ਜੀ, thank you.
Sir, ਜਿਹੜੇ ਇਹ ਪੇਸ਼ੇਵਰ ਸੀ ਕ੍ਰਿਮੀਨਲ, ਇਹ ਜ਼ਮਾਨਤ ਤੋਂ ਬਾਅਦ ਅਹ, ਵਾਪਸ ਆ ਕੇ ਫਿਰ ਤੋਂ ਉਸੇ ਕੰਮ ਦੇ ਵਿੱਚ ਲੱਗ ਜਾਂਦੇ ਨੇ।
ਜੀ।
ਇਹਨਾਂ ਨੂੰ ਠੱਲ ਪਾਉਣ ਵਾਸਤੇ ਪੁਲਿਸ ਦੀ ਬਾਰੇ।
ਇਸ ਵਾਰੀ ਅਸੀਂ ਜੋ ਹੈਬਿਚੁਅਲ ਅਫੈਂਡਰ ਤੇ ਜਿਹੜੇ ਬਾਰ-ਬਾਰ ਕਰਨ ਦੇ ਆਦੀ ਹੁੰਦੇ ਹਨ, ਉਹ ਧਾਰਾਵਾਂ ਲਾ ਕੇ ਵੀ ਇਹਨਾਂ ਨੂੰ ਜੱਜ ਸਾਹਿਬ ਕੋਲੇ ਪੇਸ਼ ਕਰਾਂਗੇ, ਤਾਂ ਜੋ ਇਹਨਾਂ ਦੀ ਜਿਹੜੀ ਬੇਲ ਦਾ ਪ੍ਰੋਸੀਜਰ ਹੈ ਜਾਂ ਉਹ ਹੈ ਥੋੜ੍ਹਾ ਔਖਾ ਹੋ ਸਕੇ। ਬਾਕੀ ਕਾਨੂੰਨ ਦੀ ਪ੍ਰਕਿਰਿਆ ਹੈਗੀ ਆ, ਉਹ ਕਾਨੂੰਨ ਨੇ ਤਾਂ ਉਸੇ ਪ੍ਰਕਿਰਿਆ ਨਾਲ ਹੀ ਚੱਲਣਾ ਹੈਗਾ ਤੇ ਸਾਡੀ ਇਨ- ਇਹਨਾਂ ਇਹਨਾਂ ਦੇ ਬਾਹਰ ਆਉਣ ਤੋਂ ਬਾਅਦ ਵੀ ਇਹਨਾਂ ਦੇ ਉੱਤੇ ਸਰਵੇਲੈਂਸ ਪੂਰੀ ਰਹੇਗੀ।
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਲੋਕਾਂ ਨੂੰ ਸਾਡੀ ਇਹੀ ਅਪੀਲ ਹੈਗੀ ਹੈ ਕਿ ਕਿ ਆਪਣੇ ਜੋ ਮੋਟਰਸਾਈਕਲ ਜਾਂ ਕੋਈ ਵੀ ਹੈਗੇ ਨੇ, ਆਪਣਾ ਪ੍ਰੋਪਰਲੀ ਲੌਕ ਕਰਨ ਤੇ ਹਮੇਸ਼ਾ ਹੀ ਜਿੱਥੇ ਪਬਲਿਕ ਵਿਊ ਦੇ ਵਿੱਚ ਹੀ ਖੜ੍ਹੇ ਕਰਨ, ਆਸੇ-ਪਾਸੇ ਦੇ ਨਾ ਖੜ੍ਹੇ ਕਰਨ। ਤੇ ਅਗਰ ਕੋਈ ਵੀ ਕਿਸੇ ਵੀ ਪ੍ਰ- ਪ੍ਰਕਾਰ ਦੀ ਸ਼ੱਕੀ ਚੀਜ਼ ਜਾਂ ਸ਼ੱਕੀ ਵਿਅਕਤੀ ਬਾਰੇ ਲੋਕਾਂ ਨੂੰ ਸੂਚਨਾ ਹੁੰਦੀ ਹੈ ਤਾਂ ਉਹ ਪੁਲਿਸ ਨਾਲ ਫੌਰੀ ਤੌਰ ਤੇ ਸਾਂਝੀ ਕੀਤੀ ਜਾਵੇ, ਤਾਂ ਜੋ ਐਕਸ਼ਨ ਲਿਆ ਜਾ ਸਕੇ।